ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਦੇਵ ਸ਼ਰਮਾ ਦੇਵੀ ਜਿੰਦਾਬਾਦ।
ਹੋ ਗਏ, ਹੋ ਗਏ, ਸਾਰੇ ਹੋ ਗਏ। ਆਜੋ, ਆਜੋ, ਆਜੋ। ਆਪਾਂ ਸਭ ਜਾਣਦੇ ਹਾਂ, ਕੱਲ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣੀ ਔਰ ਸਭ ਤੋਂ ਪਹਿਲਾਂ ਤੇ ਮੈਂ ਦਿੱਲੀ ਦੀ ਜਨਤਾ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਨੂੰ, ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਔਰ ਤੁਸੀਂ ਦੇਖ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਜਿਹੜੇ ਲੀਡਰ ਸੀ, ਕੇਜਰੀਵਾਲ, ਸਿਸੋਦੀਆ ਜੀ, ਜਿੰਨੇ ਵੀ ਵੱਡੇ ਵੱਡੇ ਲੀਡਰ ਸੀ, ਸਾਰੇ ਹਾਰ ਗਏ। ਕਿਉਂ ਹਾਰ ਗਏ? ਕਿ ਝੂਠਾ ਪ੍ਰਚਾਰ ਕਰਦੇ ਸੀ, ਝੂਠ ਬੋਲਦੇ ਸੀ। ਝੂਠ ਬੋਲ ਕੇ ਉਹਨਾਂ ਨੇ ਦਿੱਲੀ ਸਰਕਾਰ ਬਣਾਈ, ਲੋਕਾਂ ਨੂੰ ਬੇਵਕੂਫ ਬਣਾਇਆ ਔਰ ਦਿੱਲੀ ਦੇ ਦਰ- ਤਰਜ਼ ਤੇ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਝੂਠ ਬੋਲ ਕੇ ਮੇਰੀਆਂ ਭੈਣਾਂ ਨੂੰ ਝੂਠੇ ਵਾਅਦੇ ਕੀਤੇ, ਸਾਰੇ ਪੰਜਾਬ ਨੂੰ ਝੂਠੇ ਵਾਅਦੇ ਕੀਤੇ ਔਰ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਪੰਜਾਬ ਦੇ ਆਪਣੇ ਭੈ- ਭੈਣਾਂ ਨੂੰ, ਭਰਾਵਾਂ ਨੂੰ, ਆਓ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਕੀਤਾ ਹੈ, ਇਸੇ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਐਮਐਲਏ ਨੇ, ਜਿਸ ਤਰੀਕੇ ਨਾਲ ਲੁੱਟਣ ਲੱਗੇ ਹੋਏ ਨੇ, ਕੁੱਟਣ ਹੋਏ- ਲੱਗੇ ਹੋਏ ਨੇ। ਮੈਂ ਪਿੱਛੇ ਇਲੈਕਸ਼ਨ ਹੋ ਰਹੀ ਸੀ ਕਾਰਪੋਰੇਸ਼ਨ ਦੇ, ਮੇਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਧਮਕੀਆਂ ਦੇ ਰਹੇ ਸੀ, ਪਰ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਗ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ। ਔਰ ਹੁਣ ਟਾਈਮ ਆ ਗਿਆ ਹੈ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਡੀ ਸਰਕਾਰ ਹੈ, ਤੁਸੀਂ ਧਮਕੀਆਂ ਦਿੱਤੀਆਂ, ਪੁਲਿਸ ਦੇ ਸਹਾਰੇ ਵੀ ਲਏ ਔਰ ਸਾਡੇ ਕਾਰਜਕਰਤਾ ਡਰੇ ਨਹੀਂ। ਹੁਣ ਤੁਸੀਂ ਆਪਣਾ ਜ਼ਰੂਰ ਧਿਆਨ ਰੱਖਿਆ ਜੇ। ਹੁਣ ਤੁਸੀਂ ਦੁਬਾਰਾ ਇਹ ਨਾ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ। ਜਿਸ ਤਰੀਕੇ ਨਾਲ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਪਰੇਸ਼ਾਨ ਕੀਤਾ ਹੈ, ਉਹਨਾਂ ਨੂੰ ਬਰਬਾਦ ਕੀਤਾ ਹੈ, ਤੁਸੀਂ ਆਪਣਾ ਵੀ ਧਿਆਨ ਰੱਖਣਾ।